ਇਸ ਵੇਲੇ ਦੀ ਵੱਡੀ ਖਬਰ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਜੁੜੀ ਹੈ। ਦਰਬਾਰ ਸਾਹਿਬ ਦੀ ਡਿਊਟੀ 'ਚ ਨਰਾਇਣ ਸਿੰਘ ਚੌੜਾ ਨਾਮਕ ਸਾਬਕਾ ਖਾੜਕੂ ਨੇ ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲਾ ਕਰ ਦਿੱਤਾ, ਜਿਸ 'ਚ ਸੁਖਬੀਰ ਸਿੰਘ ਬਾਦਲ ਦੀ ਜਾਨ ਵਾਲ-ਵਾਲ ਬਚੀ ਹੈ। ਪੁਲਿਸ ਸੁਰੱਖਿਆ ਕਰਮੀਆਂ ਨੇ ਬੜੀ ਮੁਸ਼ਤੈਦੀ ਨਾਲ ਕੰਮ ਕੀਤਾ ਤੇ ਦੋਸ਼ੀ ਨਰਾਇਣ ਸਿੰਘ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ। ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਸਾਡੇ ਚੈਨਲ ਦੀ ਟੀਮ ਨਰਾਇਣ ਸਿੰਘ ਚੌੜਾ ਦੇ ਘਰ ਪਹੁੰਚੀ, ਜਿੱਥੇ ਨਰਾਇਣ ਸਿੰਘ ਚੌੜਾ ਦੀ ਧਰਮ ਪਤਨੀ ਨਾਲ ਗੱਲਬਾਤ ਕੀਤੀ ਗਈ। ਆਓ ਵੇਖਦੇ ਹਾਂ ਸਾਡੀ ਪੂਰੀ ਰਿਪੋਰਟ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬਾਨ ਵੱਲੋਂ ਅਕਾਲੀ ਲੀਡਰਸ਼ਿਪ ਅਤੇ ਸਮੇਤ ਸੁਖਬੀਰ ਸਿੰਘ ਬਾਦਲ ਨੂੰ ਧਾਰਮਿਕ ਸਜ਼ਾ ਸੁਣਾਈ ਗਈ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਰਬਾਰ ਸਾਹਿਬ 'ਚ ਆਪਣੀ ਧਾਰਮਿਕ ਸਜ਼ਾ ਪੂਰੀ ਕਰ ਰਹੇ ਸਨ ਕਿ ਨਰਾਇਣ ਸਿੰਘ ਚੌੜਾ ਨਾਮਕ ਸਾਬਕਾ ਖਾੜਕੂ ਨੇ ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲਾ ਕਰ ਦਿੱਤਾ। ਨਰਾਇਣ ਸਿੰਘ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਕਿ ਡੱਬ ਚੋਂ ਪਿਸਤੌਲ ਕੱਢ ਕੇ ਨਰਾਇਣ ਸਿੰਘ ਗੋਲੀ ਚਲਾਉਣ ਵਾਲਾ ਸੀ ਕਿ ਪੁਲਿਸ ਕਰਮੀਆਂ ਨੇ ਮੁਸ਼ਤੈਦੀ ਨਾਲ ਕੰਮ ਕਰਦੇ ਹੋਏ ਨਰਾਇਣ ਸਿੰਘ ਨੂੰ ਕਾਬੂ ਕਰ ਲਿਆ, ਜਿਸ ਤੋਂ ਬਾਅਦ ਸਾਡੇ ਚੈਨਲ ਦੀ ਟੀਮ ਨਰਾਇਣ ਸਿੰਘ ਚੌੜਾ ਦੇ ਘਰ ਪਹੁੰਚੀ ਅਤੇ ਨਰਾਇਣ ਸਿੰਘ ਚੌੜਾ ਦੀ ਧਰਮ ਪਤਨੀ ਨਾਲ ਇਸ ਪੂਰੀ ਘਟਨਾ ਬਾਰੇ ਗੱਲਬਾਤ ਕੀਤੀ ਗਈ।
ਮਾਤਾ ਜੀ, ਕੀ ਗੱਲ ਕੀ ਹੋਈ? ਮਾਤਾ ਜੀ, ਕੀ ਗੱਲ ਹੋਈ ਮਾਤਾ ਜੀ?
ਗੱਲ ਤਾਂ ਹੁਣ ਭਾਜੀ ਮੈਨੂੰ ਕੀ ਪਤਾ, ਮੈਂ ਤੇ ਘਰ ਆ, ਹੁਣ ਮੈਨੂੰ ਕੀ ਪਤਾ ਕੋਈ ਗੱਲ ਕੀ ਹੋਈ ਹੈ ਤੇ ਕੀ ਹੋਈ। ਮੈਂ ਤੇ ਘਰ ਹਾਂ, ਮੈਂ ਤੇ ਠੀਕ ਨਹੀਂ, ਮੈਂ ਤੇ ਇੱਥੇ ਘਰ ਲੰਮੀ ਪਈ ਹਾਂ।
ਅੱਛਾ, ਕਿੰਨੇ ਵਜੇ ਗਏ ਸੀ ਘਰੋਂ?
5:45 ਵਜੇ ਗਏ ਨੇ।
ਹਾਂਜੀ।
ਨਹੀਂ ਨਹੀਂ ਨਹੀਂ।
5:45 ਵਜੇ ਘਰੋਂ ਗਏ ਨੇ।
ਗਲਤ ਕੋਈ ਗੱਲ ਨਹੀਂ।
ਨਹੀਂ, ਮੈਂ ਤਾਂ ਪੁੱਛਿਆ ਹੀ ਨਹੀਂ। ਅੱਛਾ, ਘਰੋਂ ਕਿੰਨੇ ਵਜੇ ਗਏ ਸੀ?
5:45 ਵਜੇ ਘਰੋਂ ਗਏ।
5:45 ਵਜੇ।
ਹਾਂਜੀ।
ਅੱਛਾ, ਕੀ ਪਤਾ ਲੱਗਾ ਸੀ ਤੁਹਾਨੂੰ? ਕਿੱਦਾਂ ਪਤਾ ਲੱਗਾ?
ਮੈਂ ਤਾਂ ਠੀਕ ਨਹੀਂ, ਮੈਂ ਤਾਂ ਰਜਾਈ 'ਚ ਲੰਮੀ ਪਈ ਹਾਂ ਤੇ ਬਾਹਰੋਂ ਆਣ ਕੇ ਬੂਹਾ ਜਦ ਖਬਰ ਸੁਣੀ, ਉਹਨਾਂ ਆਣ ਕੇ ਬੂਹਾ ਖੜਕਾ ਕੇ ਮੈਨੂੰ ਪੁੱਛਦੇ ਵੀ ਭੈਣ ਜੀ ਲੰਮੇ ਪਏ ਹੋ, ਕੋਈ ਖਬਰ ਸੁਣੀ? ਮੈਂ ਨਹੀਂ ਸੁਣੀ। ਉਹਨਾਂ ਮੈਨੂੰ ਦੱਸਿਆ ਤੇ ਮੈਨੂੰ ਪਤਾ ਲੱਗਾ।
ਅੱਛਾ, ਅੱਗੇ ਵੀ ਗੁਰੂ ਘਰ ਏਦਾਂ ਸੇਵਾ ਤੇ ਜਾਂਦੇ ਸੀ?
ਜਾਂਦੇ, ਉਹ ਜਿੱਥੇ ਬਰਸੀ ਮਨਾਉਂਦੀ ਉੱਥੇ ਜਾਂਦੀ ਆ।
ਇਹ ਕੱਲ ਵੀ ਗਏ ਸੀ ਉੱਥੇ ਦਰਬਾਰ ਸਾਹਿਬ ਮੱਥਾ ਟੇਕਣ ਜਾਂ ਅੱਜ ਹੀ ਗਏ?
ਅੱਜ ਹੀ ਗਏ।
ਕੁਝ ਕਹਿ ਕੇ ਗਏ ਹੋਣਗੇ?
ਨਾ ਨਾ, ਕੋਈ ਗੱਲਬਾਤ ਨਹੀਂ, ਉਹਨਾਂ ਨੂੰ ਜਾਣ ਲੱਗਿਆ ਕੋਈ ਗੱਲਬਾਤ ਨਹੀਂ, ਉਹ ਅੱਗੇ ਵੀ ਨਹੀਂ ਕਰਦੇ।
ਤੁਹਾਨੂੰ ਕਿੱਦਾਂ ਪਤਾ ਲੱਗਾ, ਕੋਈ ਕਿੱਦਾਂ ਪਤਾ?
ਮੈਨੂੰ ਪਤਾ ਤੁਹਾਨੂੰ ਦੱਸਿਆ ਵੀ ਮੈਂ ਤੇ ਪਈ ਹਾਂ ਲੰਮੀ ਤੇ ਬਾਹਰੋਂ ਆਣ ਕੇ ਬੂਹਾ ਖੜਕਾਇਆ ਤੇ ਉਹਨਾਂ ਆਖਿਆ ਖਬਰ ਆਉਂਦੀਆਂ ਭੈਣ ਜੀ, ਖਬਰ ਵੇਖੀ? ਮੈਂ ਨਹੀਂ ਵੇਖੀ। ਮੈਂ ਕੀ ਖਬਰ ਇਹ ਆਹ ਗੱਲ ਹੈ। ਮੈਂ ਮੈਨੂੰ
ਅੱਛਾ, ਕਿੰਨੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਹੋਰ ਨਰਾਇਣ ਸਿੰਘ ਤੋਂ ਇਲਾਵਾ ਤੁਸੀਂ ਤੇ ਹੋਰ ਕੌਣ?
ਹੋਰ ਮੇਰੇ ਦੋ ਬੇਟੇ ਨੇ, ਦੋ ਨੂੰਹਾਂ ਤੇ ਤਿੰਨ ਪੋਤਰੀਆਂ ਪੁੱਤਰ।
ਅੱਛਾ, ਉਹ ਵੀ ਇੱਥੇ ਰਹਿੰਦੇ ਨੇ ਇਸੇ ਘਰ 'ਚ?
ਨਹੀਂ, ਇੱਕ ਵੱਡੇ ਇੱਥੇ ਰਹਿੰਦੇ, ਦੂਜੇ ਨੂੰ ਬਾਹਰ ਪੁੱਤ।
ਬੇਟੇ ਦੋਨੋਂ ਕੀ ਕਰਦੇ?
ਉਹ ਵਕੀਲੀ ਕਰਦੇ ਨੇ, ਕੇਸ ਲੜਦੇ ਨੇ।
ਪਹਿਲੇ ਵੀ ਕੋਈ ਕੇਸਿਸ ਚੱਲ ਰਹੇ ਸ਼ਾਇਦ, ਉਹ ਹਜੇ ਪੁਰਾਣੇ?
ਉਹ ਸਭ ਮੁੱਕ ਗਏ।
ਹਾਂਜੀ।
ਦੱਸ ਦਈਏ ਕਿ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਨਰਾਇਣ ਸਿੰਘ ਚੌੜਾ ਦੀ ਧਰਮਪਤਨੀ ਨੇ ਕਿਹਾ ਕਿ ਗੁਆਂਢੀਆਂ ਨੇ ਆ ਕੇ ਉਹਨਾਂ ਨੂੰ ਦੱਸਿਆ ਕਿ ਇਹੋ ਜਿਹੀ ਖਬਰ ਚੱਲ ਰਹੀ ਹੈ, ਜਿਸ 'ਚ ਨਰਾਇਣ ਸਿੰਘ ਨੇ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰ ਦਿੱਤਾ। ਦੱਸ ਦਈਏ ਕਿ ਨਰਾਇਣ ਸਿੰਘ ਚੌੜਾ ਸਾਬਕਾ ਖਾੜਕੂ ਰਹਿ ਚੁੱਕਿਆ, ਜੋ ਕਿ 2018 'ਚ ਜੇਲ੍ਹ ਤੋਂ ਬਾਹਰ ਆਇਆ। 1984 ਦੇ ਸਾਕਾ ਨੀਲਾ ਤਾਰਾ ਹੋਣ ਤੋਂ ਬਾਅਦ ਨਰਾਇਣ ਸਿੰਘ ਪਾਕਿਸਤਾਨ ਵੀ ਗਿਆ ਸੀ।
ਅਤੇ ਭਾਰੀ ਮਾਤਰਾ 'ਚ ਅਸਲਾ ਪੰਜਾਬ 'ਚ ਲਿਆਂਦਾ ਗਿਆ ਸੀ। ਨਰਾਇਣ ਸਿੰਘ ਚੌੜਾ ਪਹਿਲਾਂ ਵੀ ਕਈ ਮਾਮਲੇ ਦਰਜ ਹਨ। ਪੁਲਿਸ ਪ੍ਰਸ਼ਾਸਨ ਹੁਣ ਇਸ ਘਟਨਾਕ੍ਰਮ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ ਤਾਂ ਜੋ ਪਤਾ ਲਗਾਇਆ ਜਾ ਸਕੇ ਇਸ ਹਮਲੇ ਦਾ ਕੀ ਕਾਰਨ ਹੈ, ਇਸ ਦੇ ਪਿੱਛੇ ਹੋਰ ਕਿਹੜੇ-ਕਿਹੜੇ ਬੰਦੇ ਨਾਲ ਜੁੜੇ ਹਨ ਅਤੇ ਇਸ ਘਟਨਾ ਤੋਂ ਬਾਅਦ ਪੰਜਾਬ ਦੇ ਪੂਰੇ ਦੇਸ਼ ਦੀ ਰਾਜਨੀਤੀ ਵਿੱਚ ਤਰਥੱਲੀ ਮਚ ਗਈ ਹੈ। ਸੋ ਤੁਹਾਡਾ ਇਸ ਘਟਨਾਕ੍ਰਮ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਹੋਰ ਤਾਜ਼ਾ ਜਾਣਕਾਰੀ ਅਤੇ ਖਬਰਾਂ ਲਈ ਦੇਖਦੇ ਰਹੋ Hamdard TV।